ਬੱਲੇ ਬੱਲੇ ਸ਼ਾਵਾ ਸ਼ਾਵਾ ਕਰਾਤੀ ਮਿੱਤਰੋ ਝੋਨੇ ਦੀ ਇਸ ਵੈਰਾਈਟੀ ਨੇ। ਲੈ ਵੀ ਮਿੱਤਰੋ ਵੇਖੋ ਬਈ ਨਜ਼ਾਰਾ, ਆਹਾ ਹਾ, ਮਸਾਂ ਹੀ ਕੰਡ ਟੱਕਰੀ ਹੈ ਮਿੱਤਰੋ। ਕੰਡ ਕੁੰਡ ਤੋਂ ਨਹੀਂ ਡਰ ਲੱਗਦਾ, ਮਸਾਂ ਹੀ ਆਉਂਦੀ ਹੈ ਫਸਲ ਤੇ ਕੰਡ ਦਾ ਨਜ਼ਾਰੇ ਨਾਲ ਸ਼ੌਂਕ ਨਾਲ। ਬੇਰਾਂ ਵਰਗੇ ਦਾਣੇ ਆ, ਕੋਈ ਫੋਕ ਨਹੀਂ, ਸਾਰੀ ਸਾਫ਼ ਬੱਲੀ ਹੈ, ਨਾ ਕੋਈ ਹਲਦੀ ਰੋਗ, ਨਾ ਕੋਈ ਕਾਲਾ ਪਟਾਕਾ ਰੋਗ, ਕੁਛ ਨਹੀਂ ਆਇਆ।
ਆ ਦਾਣੇ ਤਾਂ ਦੇਖੀ ਐਂ ਡੁੱਲੇ ਲੱਗਦੇ, ਕਣਕ ਡੁੱਲੀ ਹੁੰਦੀ ਆ ਯਾਰ।
ਹੂੰ ਲੈ ਬੇਰਾਂ ਵਰਗੇ ਦਾਣੇ ਪਏ ਆ ਕਣਕ ਦੇ ਮੋਟੇ।
ਹੈ
ਬਿਲਕੁਲ ਵੀ ਮਿੱਤਰੋ, ਪਿੱਛੇ ਜੇ ਆਪਾਂ ਵੀਡੀਓ ਪਾਈ ਸੀ ਬੱਲੇ ਬੱਲੇ ਸ਼ਾਵਾ ਸ਼ਾਵਾ ਵੈਰਾਈਟੀ ਹੈ ਜਿਹੜੀ ਤਿਹੱਤਰ ਜ਼ੀਰੋ ਇੱਕ, ਵੀ ਦੋ ਸਪਰੇਹਾਂ ਹੋਈਆਂ ਬਹੁਤ ਘੱਟ ਖਰਚੇ ਦੇ ਵਿੱਚ ਆ, ਤੇ ਲੋਕਾਂ ਨੇ ਕਮੈਂਟ ਕੀਤੇ ਸੀ ਕਿਸਾਨ ਭਰਾਵਾਂ ਨੇ, ਕਹਿੰਦੇ ਬਾਈ ਜੀ ਇਹ ਝਾੜ ਨਹੀਂ ਦਿੰਦਾ, ਇਹ ਪੱਚੀ ਤੋਂ ਨਹੀਂ ਵੱਧਦਾ, ਇਹ ਵਿਛ ਜੂਗਾ, ਖੜਿਆ ਨਹੀਂ ਰਹਿਣਾ ਉਹਦੇ ਤੇ। ਪਰ ਮਿੱਤਰੋ ਉਹੀ ਵੈਰਾਈਟੀ ਅੱਜ ਵੱਢੀ ਆਉਂਦਾ ਮਿੱਤਰ ਪਿਆਰਾ ਤੇ ਕੰਪਾਈਨ ਲੱਗੀ ਪਈ ਆ ਖੇਤ ਦੇ ਵਿੱਚ, ਤੇ ਤੁਹਾਨੂੰ ਸਾਰਾ ਝਾੜ ਵੀ ਦੱਸਦੇ ਆ ਵੀਡੀਓ ਦੇ ਵਿੱਚ ਕਿੰਨਾ ਆਇਆ ਤੇ ਸਭ ਤੋਂ ਗੇਤੀ ਵੈਰਾਈਟੀ ਵੱਢੀ ਆਉਂਦਾ ਤੇ ਕਿੰਨਾ ਖਰਚਾ ਕੀਤਾ ਸੀਗਾ। ਵੀਡੀਓ ਤੇ ਬਣੇ ਰਹੋ ਐਂਡ ਤੱਕ ਦੇਖਿਓ, ਚੰਗੀ ਲੱਗੀ ਹੋਰ ਕਿਸਾਨ ਭਰਾਵਾਂ ਤੱਕ ਝੋਨੇ ਦੇ ਝਾੜ ਦਾ ਇਹ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੀ ਝੋਨੇ ਦਾ ਝਾੜ ਕਿਸਾਨ ਭਰਾਵਾਂ ਨੂੰ ਦੱਸ ਸਕੋ ਬਈ ਕਿਹੜਾ ਆ ਰਿਹਾ ਚੰਗਾ ਕਿ ਮੰਦਾ। ਆ ਜਾਓ ਜੀ ਫਿਰ। ਖੁਸ਼ ਹੈ ਫਿਰ ਅੱਜ? ਹੈਂ? ਲਓ ਵੀ ਮਿੱਤਰੋ, ਦਿਓ ਬਈ ਵਧਾਈਆਂ ਬਾਈ ਨੂੰ, ਗੇਤਾ ਹੀ ਝੋਨਾ ਚੱਕਦਾ ਪੱਤੀ ਦੇ ਵਿੱਚੋਂ ਸਾਰਿਆਂ ਨੂੰ। ਤਾਂ ਝੋਨਾ ਵੀ ਕੁੱਲ ਮਿਲਾ ਕੇ ਆਪਾਂ ਤੁਹਾਨੂੰ ਵੀਡੀਓ ਪਾਈ ਸੀ ਵੀ ਇਸ ਝੋਨੇ ਦਾ ਦੱਸਾਂਗੇ ਵੀ ਕੀ ਝਾੜ ਆਉਣਾ ਕੀ ਨਹੀਂ। ਇਹਦਾ ਝਾੜ ਵੀ ਐ ਤੁਹਾਨੂੰ ਸਾਡੇ ਤੁਹਾਡੇ ਮੂਹਰੇ ਰੱਖ ਦਿਆਂਗੇ ਵੀ ਕਿੰਨਾ ਆਊਗਾ। ਮੈਂ ਵੜਤਾ ਵੀ ਸਾਬੂਆਂ ਨੇ
ਸਾਬੋਂ ਵਾਲੇ ਵੜ ਤਾਂ ਦਸ ਵਜੇ ਗਏ।
ਦਸ ਵਜੇ। ਹੂੰ ਹੂੰ ਲਓ ਵੀ ਮਸ਼ੀਨ ਦੀ ਬਾਹੁਣੀ ਹੋ ਚੁੱਕੀ ਹੈ, ਕਹਿੰਦੇ ਬਈ ਦਸ ਵਜੇ ਸਾਬੂਆਂ ਨੇ ਵੱਢਿਆਂ ਦਾ, ਤੇ ਬਾਕੀ ਅੱਜ ਇੱਥੇ ਮਿੱਤਰੋ ਵੱਢੀ ਜਾਂਦੇ ਵੀਰ ਵਰਗੇ, ਖਿੱਚੀ ਆਉਂਦੇ ਆ ਕੰਮ ਹੈਂ।
ਹਾਂ।
ਲੈ ਵੀ ਮਿੱਤਰੋ ਵੇਖੋ ਬਈ ਨਜ਼ਾਰਾ, ਆਹਾ ਹਾ, ਮਸਾਂ ਹੀ ਕੰਡ ਟੱਕਰੀ ਹੈ ਮਿੱਤਰੋ। ਕੰਡ ਕੁੰਡ ਤੋਂ ਨਹੀਂ ਡਰ ਲੱਗਦਾ, ਮਸਾਂ ਹੀ ਆਉਂਦੀ ਹੈ ਫਸਲ ਤੇ ਕੰਡ ਦਾ ਨਜ਼ਾਰੇ ਨਾਲ ਸ਼ੌਂਕ ਨਾਲ ਕੰਡ ਦੇ ਵਿੱਚ ਹੋ ਸਕਦੇ ਆ ਆਪਾਂ। ਤੇ ਆਹ ਵੱਢੀ ਜਾਂਦਾ ਬਈ ਉਹੀ ਤਿੰਨ ਕਿੱਲਿਆਂ ਦਾ ਪਲਾਟ ਜਿਹੜੇ ਦੀ ਆਪਾਂ ਉੱਤੇ ਵੀਡੀਓ ਪਾਈ ਸੀ ਮਿੱਤਰੋ, ਝਾੜ ਦੱਸਾਂਗੇ ਤੁਹਾਨੂੰ, ਝਾੜ ਦੱਸਾਂਗੇ। ਹਜੇ ਮੰਨ ਲਓ ਵੀ ਇੱਕ ਕਿੱਲਾ ਤੇ ਦੋ ਤਿੰਨ ਤਿੰਨ ਕਿੱਲੇ ਬਾਈ ਆਈ ਹੋਣਾ ਮੁੰਗੜੀ, ਤਿੰਨ ਕਿੱਲੇ ਬਾਈ ਆਈ ਹੈ ਤੇ ਇੱਕ ਟੈਂਕੀ ਭਰ ਗਈ ਸੀ ਮਿੱਤਰੋ ਜਿਹੜੀ ਟਰਾਲੀ ਦੇ ਵਿੱਚ ਪਾਈ ਜਾਂਦਾ, ਪੂਰਾ ਸਾਫ ਦਾਣਾ ਹੈ। ਮਸ਼ੀਨ ਤਾਂ ਸਫਾਈ ਚ ਵੜਦੀ ਹੈ ਪੂਰਾ ਹੈ। ਹੂੰ ਲਓ ਮਿੱਤਰੋ ਦਾਣੇ ਦਿਖਾਈਏ ਤੁਹਾਨੂੰ ਕਿਸੇ ਲੋਟ। ਤਿੰਨ ਕਿੱਲੇ ਤਾਂ ਤਿੰਨ ਕਿੱਲੇ ਆਈ ਆ, ਇੱਕ ਤੇ ਦੋ ਤੇ ਤਿੰਨ, ਤਿੰਨ ਕਿੱਲੇ ਲਾ ਲਾ। ਲਓ ਮਿੱਤਰੋ ਦੇਖੋ ਬਈ, ਬਾਕੀ ਮਸ਼ੀਨ ਦੀ ਸਫਾਈ ਖੂਬ ਹੈ ਬਈ। ਕਿਹੜੀ ਮਸ਼ੀਨ ਹੈ ਇਹ?
ਸੁਪਰ ਸਟੈਂਡਰਡ ਬਾਈ ਜੀ।
ਸੁਪਰ ਸਟੈਂਡਰਡ। ਵਾਕਿਆ ਜੀ ਬਈ ਮਸ਼ੀਨ ਵਾਕਿਆ ਜੀ ਜਾਲ ਜੂਲ ਬੜੇ ਸਾਫ ਸੂਫ ਦੇ ਵਿੱਚ ਕਰ ਰੱਖਿਆ, ਨਾ ਕੋਈ ਇਹਨੂੰ ਝਾਰ ਲੱਗਣੀ ਹੈ ਜਾ ਕੇ, ਬਸ ਸਿੱਧਾ ਮੈਨੂੰ ਲੱਗਦਾ ਇਹ ਤਾਂ ਬਈ ਕੰਡੇ ਤੇ ਖਾਲੀ ਭਰੀ ਕਰਕੇ ਆ ਜਾਏਗਾ ਤੂੰ। ਹੂੰ ਆਹੀ ਤਾਂ ਸਫਾਈ ਦੀ ਮਸ਼ੀਨ ਦਾ ਸਾਫ ਦਾ ਸੁੱਖ ਹੁੰਦਾ। ਤਿੰਨ ਕਿੱਲੇ ਲਾਮ ਆਈ ਆ।
ਹਾਂ, ਮੈਂ ਮਸਾਂ ਹੀ ਆਈ ਆ ਤਿੰਨ ਕਿੱਲੇ ਦਾ।
ਹੂੰ ਉਹ ਉੱਥੋਂ ਲੱਗੀ ਆ ਮਿੱਤਰੋ ਕੋਠੇ ਕੋਲੋਂ।
ਅੱਧਾ ਦੋ ਢਾਈ ਕਾਈ ਹੋਣੀ ਆ ਬਸ।
ਢਾਈ ਢਾਈ ਪੌਣੇ ਤਿੰਨ ਕਿੱਲੇ ਲਾਮ ਆਈ ਆ ਤੇ ਮਸ਼ੀਨ ਦਾ ਇੱਕ ਟਾਪਾ ਮਿੱਤਰੋ ਭਰ ਚੁੱਕਿਆ।
ਹਾਂ,
ਤਾਂ ਵੈਰਾਈਟੀ ਇਹ ਕਿਹੜੀ ਸੀ?
ਤਿਹੱਤਰ ਜ਼ੀਰੋ ਇੱਕ ਆ ਵਾਲਿਆਂ ਦੀ।
ਤਿਹੱਤਰ ਜ਼ੀਰੋ ਇੱਕ ਸਾਵਾ ਵਾਲਿਆਂ ਦੀ ਤਿਹੱਤਰ ਜ਼ੀਰੋ ਇੱਕ ਹੈ।
ਹਾਂ ਹਾਂ, ਬੱਲੇ ਬੱਲੇ ਆ।
ਬੱਲੇ ਬੱਲੇ ਕਰਤੀ, ਬੱਲੇ ਬੱਲੇ ਸ਼ਾਬਾ ਸ਼ਾਬਾ ਕਰੀ ਆਉਂਦਾ ਮਿੱਤਰ ਪਿਆਰਾ ਐਤਕੀ ਦਾ।
ਹਾਂ ਹਾਂ,
ਇਹਦੇ ਵਿੱਚ ਦੋਸਤੋ ਕੋਈ ਨੁਕਸ ਵੀ ਹੈ ਨਹੀਂ ਸੀ ਨਾ, ਨਾ ਤਾਂ ਇਹਦੇ ਵਿੱਚ ਕੋਈ ਪੜਾਕਾ ਰੋਗ ਆਇਆ, ਨਾ ਕੋਈ ਹਲਦੀ ਰੋਗ ਆਇਆ, ਨਾ ਕੋਈ ਇਹਦੇ ਵਿੱਚ ਫੋਕ ਹੈ, ਨਿਰੇ ਦਾਣੇ ਹੀ ਹੈ ਮਿੱਤਰੋ, ਦਾਣੇ ਸਾਵਾ ਵਾਲਿਆਂ ਦੀ ਵੈਰਾਈਟੀ ਆ ਹਾਈਬ੍ਰਿਡ, ਆਪਣੇ ਜਚੀ ਹੈ ਪੂਰੀ ਵੀ ਗਾਹਾਂ ਨੂੰ ਇਹੀ ਦੀ ਟਰਾਇਲ ਹੀ ਲਾਇਆ ਕਰਾਂਗੇ। ਤੇ ਬਾਕੀ ਫਿਰ ਵੀਰ ਵਰਗੇ ਖਿੱਚੀ ਤੁਰਿਆ ਹੁੰਦਾ ਕੰਮ। ਸਾਬੂ ਆਣੇ ਬੰਨਿਆ ਕਿਵੇਂ ਝਾੜ ਸੀਗਾ ਵੀਰੇ?
ਵਿਗੇ ਦਾ ਬਾਈ ਤੇਈ ਕੁਇੰਟਲ ਹੋ ਗਿਆ ਬਾਈ।
ਸਾਬੂ ਆਣੇ ਹੈ ਤੇ ਦੁਬਾਰੇ ਵੀ ਲਾਈ ਜਾਂਦੇ ਹੁਣ, ਦੁਬਾਰੇ ਲਾਤਾ ਮਿੱਤਰੋ।
ਹਾਂਜੀ, ਹਾਂ, ਦੁਬਾਰੇ ਲਾਤਾ ਹੁਣ।
ਝੋਨਾ ਵੱਢ ਕੇ ਇੱਕ ਵਾਰੀ ਅਠਾਰਾਂ ਸੰਤਾਲੀ ਤੇ ਹੁਣ ਦੁਬਾਰੇ ਸੋਲਾਂ ਬਾਨਵੇਂ ਦੁਬਾਰੇ।
ਸੋਲਾਂ ਬਾਨਵੇਂ ਜੀ।
ਹਾਂ ਹਾਂ, ਅੱਜ ਇੱਕ ਮਹੀਨਾ ਹੋ ਗਿਆ ਵੱਢੇ ਨੂੰ ਹਨਾ।
ਮਹੀਨਾ ਇੱਕ।
ਤੁਸੀਂ ਵੱਢ ਕੇ ਆਏ ਸੀ?
ਹਾਂਜੀ, ਦਸ ਵਿਗੇ ਵੱਢ ਕੇ ਆਏ ਸੀ।
ਹੂੰ ਹੂੰ ਦਸ ਵਿੱਘੇ ਹੈ।
ਹਾਂਜੀ ਹਾਂਜੀ।
ਹੂੰ ਲਓ ਮਿੱਤਰੋ, ਰਾਜਸਥਾਨ ਕਾਹਦਾ punjab ਨੂੰ ਫੇਲ ਕਰੀ ਆਉਂਦਾ ਹੈ। ਰਾਜਸਥਾਨ ਚ ਪੈਂਦਾ ਸਾਬੂਆਣਾ ਤੇ ਉੱਥੇ ਵੀਰ ਵੱਢ ਕੇ ਆਏ ਝੋਨਾ। ਕਿਵੇਂ ਫਿਰ ਉਂਗੜੀ ਖੁਸ਼ ਆ ਵੀ?
ਠੀਕ ਹੈ ਬਾਈ, ਪੂਰਾ ਪੂਰਾ ਖੁਸ਼ ਆ, ਪੂਰਾ ਵਧੀਆ।
ਹਾਂ ਹਾਂ, ਆ ਗਿਆ ਨਜ਼ਾਰਾ ਬਈ, ਨਜ਼ਾਰੇ ਲੈ ਗਿਆ।
ਹਾਂ, ਪੂਰਾ ਨਹੀਂ ਯਾਰ।
ਜਿੱਥੇ ਹਜੇ ਹਲਦੀ ਰੋਗ ਦੀਆਂ ਸਪਰੇਹਾਂ ਕਰੀ ਆਉਣੇ ਆ ਤਾਂ ਮਹੀਨਾ ਪਹਿਲਾਂ ਝੋਨਾ ਵੱਢ ਕੇ ਤੇ ਆ ਵਿਹਲਾ ਹੋ ਗਿਆ।
ਦੋ ਸਪਰੇਆਂ, ਦੋ ਸਪਰੇਆਂ,
ਆਵੇ ਦਾਣਾ ਕਿੰਨਾ ਘੈਂਟ ਆ ਬਾਈ ਵੇ।
ਹੂੰ ਦੋ ਸਪਰੇਹਾਂ ਕੀਤੀਆਂ ਕੋਲੇ ਚ, ਦੋ ਹੀ।
ਦੋ। ਹਾਂ, ਦੋ ਦੋ ਹੀ ਦੋ
ਹੂੰ ਤੇ ਦੋ ਆਹ ਯੂਰੀਆ ਦੇ ਢਾਈ ਤੇ ਗੱਟਾ ਡੀਏਪੀ ਦਾ ਨਾ ਕਿੱਲੇ ਦਾ।
ਆ ਦੋ ਲਾਇਆ। ਹੂੰ, ਤੁਹਾਡੀ ਹੈ
ਹੂੰ ਲਓ ਮਿੱਤਰੋ, ਕੋਈ ਖਰਚਾ ਨਹੀਂ ਤੇ ਗੇਤਾ ਸਾਰਿਆਂ ਨੂੰ ਵਿਹਲਾ। ਉਹ ਫਿਰਦੀ ਆ ਵੀ ਮਸ਼ੀਨ ਤੇ ਕੁਛ ਕਰਿਆ ਗਿਆ ਵੱਢਣ ਵਾਲਾ, ਕੋਈ ਡਿੱਗਿਆ ਨਹੀਂ ਹਜੇ, ਕੁਝ ਨਹੀਂ ਹੋਇਆ।
ਪੈਂਤੀ ਪਲੱਸ ਜਾਊਗਾ ਝੋਨਾ।
ਝੋਨਾ ਐਨ ਸਾਰੇ ਦਾ ਸਾਰਾ ਖੜਾ ਹੈਗਾ ਜਿੰਨਾ ਵੀ ਵੱਢਿਆ। ਤੇ ਝੋਨੇ ਦੇ ਬੱਲੀ ਦੇ ਦਿਖਾ ਦਿੰਨੇ ਆਪਾਂ, ਦੇਖ ਸਕਦੇ ਹੋ ਇਹਦੇ ਵਿੱਚ ਕੋਈ ਰੋਗ ਨਹੀਂ, ਬਿਮਾਰੀ ਨਹੀਂ ਮਿੱਤਰੋ। ਦੇਖੋ ਸਾਰੀ ਸਾਫ਼ ਬੱਲੀ ਆ। ਲਓ ਮਿੱਤਰੋ ਕਰੋ ਵੀ ਚੈੱਕ, ਬੇਰਾਂ ਵਰਗੇ ਦਾਣੇ ਆ, ਕੋਈ ਫੋਕ ਨਹੀਂ, ਸਾਰੀ ਸਾਫ਼ ਬੱਲੀ ਹੈ, ਨਾ ਕੋਈ ਹਲਦੀ ਰੋਗ, ਨਾ ਕੋਈ ਕਾਲਾ ਪਟਾਕਾ ਰੋਗ, ਕੁਝ ਨਹੀਂ ਆਇਆ। ਗੇਤਾ ਝੋਨਾ ਸਭ ਤੋਂ ਏਰੀ ਦੇ ਵਿੱਚ ਆ। ਦੇਖੋ ਹਜੇ ਹਰਾਪਣ ਖੜਾ ਝੋਨਾ, ਸਾਰੇ ਹਰੇ ਖੜੇ ਆ। ਤਾਂ ਆਰਾਮ ਨਾਲ ਹੀ ਬਾਕੀ ਝੋਨੇ ਤਾਂ ਮਿੱਤਰੋ ਲੈਣਗੇ ਟਾਈਮ ਹਜੇ ਵੀ, ਕੋਈ ਵੀਹ ਦਿਨ ਲੈ ਜੂ, ਕੋਈ ਪੰਦਰਾਂ ਦਿਨ, ਵੀਹ ਦਿਨ, ਪੱਚੀ ਦਿਨ। ਤੇ ਇਹ ਬਈ ਝੋਨਾ ਵੇਖੋ ਗੇਤਾ ਆਇਆ ਪਿਆ ਤੇ ਵੱਢੀ ਜਾਂਦੇ ਮਿੱਤਰੋ। ਤਾਂ ਇਹ ਗੱਲਬਾਤ ਸੀਗੀ ਮਿੱਤਰੋ, ਹੋਰ ਕਿਸਾਨ ਭਰਾਵਾਂ ਤੱਕ ਵੀਡੀਓ ਸਾਂਝੀ ਜ਼ਰੂਰ ਕਰੋ। ਆ ਦੇਖੋ ਜਿਹੜੀ ਵੀ ਬੱਲੀ ਨੂੰ ਹੱਥ ਪਾਲੇ, ਨਜ਼ਾਰੇ ਬੰਨ ਰੱਖੇ ਮਿੱਤਰੋ ਬੱਲੀਆਂ ਦੇ। ਆਹਾ ਹਾ, ਬੱਲੇ ਬੱਲੇ ਸ਼ਾਵਾ ਸ਼ਾਵਾ ਕਰਾਤੀ ਮਿੱਤਰੋ ਝੋਨੇ ਦੀ ਇਸ ਵੈਰਾਈਟੀ ਨੇ। ਕੱਲ ਹੀ ਕਰੀ ਐ ਕੁਛ ਨੀ।
ਆ ਤੇਰੀ ਵੀਡੀਓ ਬੰਦ ਕਰਕੇ ਦਾਣੇ ਉਹ ਚ ਵੀ ਵਾਹ ਹੈ,
ਹੂੰ ਤੂੰ ਕੱਢਤਾ ਹਨਾ, ਪੀਣ ਹੀ ਬਣਾਤਾ।
ਪੀਣ ਹੀ ਬਣਾਇਆ ਪਿਆ।
ਹੋਰ ਬਈ ਬੁੰਗੜੀ ਫਿਰ ਕਿਵੇਂ ਐ, ਕਿੰਨਾ ਕਰਿਆ ਝਾੜ?
ਝਾੜ ਚੌਂਤੀ ਪੈਂਤੀ ਹੋ ਜਾਊਗਾ।
ਚੌਂਤੀ ਪੈਂਤੀ।
ਹੂੰ,
ਹੂੰ ਆਰਾਮ ਨਾਲ ਹੋ ਜੂ ਹਨਾ, ਕਿਉਂਕਿ ਉਹ ਟਰਾਲੀ ਦੇ ਵਿੱਚ ਲਾਈਏ ਜਿਹੜੀ ਆਪਾਂ ਭਰੀ ਪਈ ਆ ਹੈ, ਉਹਦੇ ਵਿੱਚ ਸੱਠ ਦੇ ਘਰਾਂ ਦੇ ਵਿੱਚ ਝੋਨਾ ਹੈਗਾ।
ਆਰਾਮ ਨਾਲ ਇੰਨਾ ਖੁੱਲਾ ਆਰਾਮ ਨਾਲ ਹੈਗਾ।
ਹੂੰ ਕਿਉਂਕਿ ਫੋਕ ਨਾ ਦਾ ਫੋਕ ਹੈ, ਨਾ ਕੋਈ ਘੁੰਡੀ ਹੈ, ਜਿਵੇਂ ਨਖਾਰ ਕੀਤਾ।
ਉਹ ਪੈਂਹਠ ਕੁਆਂਟਲ ਪੀਣ ਪਏ ਹੁੰਦਾ ਹੈ, ਇਹਦੇ ਦਾਣੇ।
ਹਾਂ ਦਾਣੇ ਹੀ ਹੈ ਨੇਰੇ ਤੇ ਚਾਲੀ ਝੋਲੀ ਇਹਦੇ ਵਿੱਚ ਆਰਾਮ ਨਾਲ ਹੀ।
ਹਾਂ, ਚਾਲੀ ਪੰਤਾਲੀ ਕੁਆਂਟਲ ਖੁੱਲਾ।
ਹੂੰ ਕਿਉਂਕਿ ਟਰਾਲੀ ਬਹੁਤ ਡਬਲ ਹੈ ਤੇ ਸਾਈਜ਼ ਦੇ ਵਿੱਚ ਵੀ, ਲੰਬਾਈ ਦੇ ਵਿੱਚ ਵੀ ਵੱਡੀ ਹੈ ਟਰਾਲੀ।
ਹਾਂ
ਹੂੰ ਤੇ ਮੰਨ ਕੇ ਚੱਲ ਗਏ ਵੀ ਆਪਾਂ ਵੀ ਤਿੰਨ ਕਿੱਲਿਆਂ ਦਾ ਪਲਾਟ ਸੀ ਇਹ, ਤੇ ਆਰਾਮ ਨਾਲ ਹੀ ਹੈ, ਤੀਹ ਤੇ ਪੈਂਤੀ ਦੇ ਵਿੱਚ ਵਿੱਚ ਆਰਾਮ ਨਾਲ ਆ ਖੁੱਲਾ।
ਹਾਂ ਹਾਂ ਹਾਂ, ਆਰਾਮ ਨਾਲ ਖੁੱਲਾ ਖੁੱਲਾ, ਪੈਂਤੀ ਚੌਂਤੀ ਖੁੱਲਾ ਆਰਾਮ।
ਹੂੰ ਬਾਕੀ ਬਈ ਕੰਡਾ ਹੋ ਜੂ ਹਨਾ, ਅੱਜ ਲੱਗ ਜੂ ਪਤਾ।
ਬਾਕੀ ਕੰਡਾ ਕੰਡਾ
ਹਾਂ, ਬਾਕੀ ਬਈ ਉਹਨਾਂ ਨੂੰ ਯਾਦ ਕਰਕੇ ਵਿਚਾਰਿਆਂ ਦਾ ਜਿਹੜਾ ਜਮਾ ਹੀ ਡੁੱਬ ਗਿਆ, ਉਹਨਾਂ ਨਾਲ ਤਾਂ ਬਾਹਲਾ ਹੀ ਹੈ, ਉਹ ਵੀ ਉਹਨਾਂ ਦਾ ਵੀ ਸਬਰ ਵੱਡਾ ਵਿਚਾਰਿਆਂ ਦਾ।
ਜਿਵੇਂ ਡੁੱਬ ਗਿਆ। ਹਾਂ ਹਾਂ ਹਾਂ, ਉਹਨਾਂ ਦਾ ਹੀ ਹੁੰਦਾ ਸਬਰ ਹੈ ਇੱਕ। ਆਈ ਬਾਈ ਆ
ਹੂੰ ਲੱਗੀ ਵੀ ਵੈਰਾਈਟੀ ਫਿਰ ਇਹ ਵੈਰਾਈਟੀ ਕਿਵੇਂ ਲੱਗੀ?
ਵੈਰਾਈਟੀ ਬਹੁਤ ਵਧੀਆ ਬਾਈ।
ਵੈਰਾਈਟੀ ਚੰਗੀ ਹੈ ਨਾ,
ਹਾਂ, ਉਹ ਹੈ ਨਹੀਂ ਯਾਰ ਖੇਚਲ ਕੋਈ ਉਹ ਨਹੀਂ, ਖਰਚਾ ਨਹੀਂ।
ਖਰਚੇ ਜਮਾਂ ਨਹੀਂ
ਖਰਚਾ ਹੈ ਨਹੀਂ, ਗੇਤੀ ਵੱਢੀ ਗਈ, ਟਾਈਮ ਨਾਲ ਆ ਗਈ, ਹੋਰ ਇਹਦੇ ਉੱਤੇ ਕੀ ਹੁੰਦਾ।
ਹਾਂ, ਇੱਕ ਬਿਮਾਰੀ ਹੈ ਨਹੀਂ ਕੋਈ ਯਾਰ, ਆਹ ਗੱਲ ਬੜੀ ਹੈ ਨਾ ਬਿਮਾਰੀ।
ਆਪਾਂ ਤਾਂ ਹਜੇ ਸਪਰੇਹਾਂ ਕਰਦੇ ਆਂ ਤੇ ਆਰਾਮ ਨਾਲ ਹਜੇ ਇੱਕ ਅੱਧੀ ਹੋਰ ਵੀ ਲੈ ਜੂਗਾ ਜਿਹੜੇ ਹਿਸਾਬ ਨਾਲ ਕੰਡੀਸ਼ਨ ਹੈ ਇਹਦਾ।
ਹਾਂ, ਤਿੰਨ ਸਪਰੇਆਂ, ਦੂਜਾ ਝੋਨਾ ਤਿੰਨ ਸਪਰੇਆਂ ਵੱਧ ਲੈ ਜੂਗਾ।
ਹੂੰ
ਆ ਦਾਣੇ ਤਾਂ ਦੇਖੀ ਐਂ ਡੁੱਲੇ ਲਾਦੇ, ਕਣਕ ਡੁੱਲੀ ਹੁੰਦੀ ਆ ਯਾਰ।
ਹੂੰ ਲਬੇਰਾ ਵਰਗੇ ਦਾਣੇ ਪਏ ਆ ਕਣਕ ਦੇ ਮੋਟੇ।
ਹੈਂ
ਬਿਲਕੁਲ। ਹੂੰ
ਲੈ,
ਬਿਲਕੁਲ ਬਿਲਕੁਲ, ਬਹੁਤ ਸੋਹਣੇ ਬਈ ਦਾਣੇ ਦਾ ਪਕਾ ਬਹੁਤ ਸੋਹਣਾ ਸੀ, ਨਾ ਕੋਈ ਕਾਲਸ ਹੈ ਤੇ ਨਾ ਹੀ ਕੋਈ ਹਲਦੀ ਰੋਗ ਆ ਵਾਕਿਆ ਚ ਹੀ।
ਨਾ ਤਾਂ ਕੋਈ ਹਰਾ ਜਿਹਾ ਨਾ ਚ ਕਾਲਾ ਦਾਣਾ ਵੇ।
ਇਹ ਸੀ ਮਿੱਤਰੋ ਹਾਈਬ੍ਰਿਡ ਚੁਹੱਤਰ ਜ਼ੀਰੋ ਇੱਕ ਜਿਹੜਾ ਕਿ ਗੇਤਾ ਲੱਗਿਆ ਹੋਇਆ ਸੀ ਤੇ ਅੱਜ ਉਹਦੀ ਵਾਢੀ ਹੋ ਗਈ। ਅੱਜ ਤਰੀਕ ਹੈਗੀ ਇੱਕੀ ਤਰੀਕ ਨੌਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਤੁਸੀਂ ਦੇਖੀ ਜਾਂਦੇ ਹੋ, ਜਿੱਥੇ ਕਿ ਆਹ ਦੂਜੇ ਝੋਨੇ ਨਾਲ ਲੱਗਵੇਂ ਹਜੇ ਵੀਹ ਵੀਹ ਦਿਨ ਲੈ ਜਾਣਗੇ ਤੇ ਇੱਕ ਅੱਧੀ ਸਪਰੇਅ ਵੀ ਹਜੇ ਲੈ ਜਾਣਗੇ। ਇਹ ਦੋ ਸਪਰੇਹਾਂ ਦੇ ਵਿੱਚ ਪੱਕ ਕੇ ਤੇ ਵਧੀਆ ਝਾੜ ਦੇ ਗਿਆ ਕੁੱਲ ਮਿਲਾ ਕੇ ਵੀ। ਇਹ ਬਹੁਤ ਵਧੀਆ ਲੱਗੀ। ਜਿਹੜੇ ਕਹਿੰਦੇ ਸੀ ਵੀਰੋ ਦੇ ਕਮੈਂਟਾਂ ਦੇ ਵਿੱਚ ਜਮਾਂ ਹੀ ਵਿਛ ਜਾਂਦਾ ਤੇ ਇਹ ਤਾਂ ਸੁਹਾਗੇ ਵਾਂਗੂ ਵਿਛ ਜੂਆ ਦੇ ਤੇ ਵਾਢੀ ਦੁੱਗਣੀ ਦੇਊਗਾ ਬਾਈ। ਤੇ ਕੋਈ ਵਿਛਿਆ ਨਹੀਂ ਆ ਝੋਨਾ, ਤੁਸੀਂ ਦੇਖੀ ਜਾਂਦੇ ਹੋ ਖੜਾ ਬਿਲਕੁਲ ਵਧੀਆ ਸੀਗਾ, ਨਾ ਕੋਈ ਡਿੱਗਿਆ ਤੇ ਬੂਝੇ ਕੱਦ ਕਾਠ ਵੀ ਠੀਕ ਸੀ, ਐ ਨਹੀਂ ਵੀ ਵਿਛ ਜੂਗਾ, ਹਾਈਬ੍ਰਿਡ ਵਾਂਗੂ ਬਾਹਲਾ ਲੈਂਦਾ ਤੇ ਉਹ ਵੀ ਨਹੀਂ ਚੱਕਰ। ਤੇ ਜਿਹੜੇ ਕਹਿੰਦੇ ਸੀ ਵੀਰ ਵੀ ਇਹ ਤਾਂ ਪੱਚੀ ਤੋਂ ਥੱਲੇ ਥੱਲੇ ਰਹੂ, ਚੌਵੀ ਦੇ ਤੇਈ ਕੁਆਟਲ ਹੀ ਹੋਊਗਾ, ਉਹਨਾਂ ਲਈ ਵੀ ਆਹ ਵੈਰਾਈਟੀ ਗੱਭਰੂ ਨੇ ਸਾਬਤ ਕਰਤਾ ਵੀ ਚੌਵੀ ਪੱਚੀ ਨਹੀਂ ਮਿੱਤਰੋ, ਇਹ ਤਾਂ ਤੁਹਾਡੇ ਬਾਰਾਂ ਬੂਰਾਂ ਦੇ ਵਿੱਚ ਹੀ ਆ ਜਾਊਗਾ।